ਮੈਨੂੰ ਥ੍ਰੈਟ ਆਇਆ ਹੈ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਤੂੰ ਵਿਦਣਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੈਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਵਾਂ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਮੈਂ ਆ ਵੀ ਜਿਨੇ ਮੈਨੂੰ ਥ੍ਰੈਟ ਦਿੱਤੀ ਆ ਕੋਲਸ ਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤਾਂ ਛੋਟਾ ਜਿਹਾ ਜਵਾਬ ਹੈ ਜੀ ਉਹਦਾ ਜ਼ਿੰਮੇਵਾਰ ਮੇਰੇ ਮੌਤ ਦਾ ਕੌਣ ਹੋਊਗਾ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਹੈ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ ਦੋ ਚਾਰ ਮੈਚ ਪੇੜਾ ਮਾਰੀ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲਮਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਆ ਕਿ ਉਸ ਦੀ ਵਾਈਫ ਕੁਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਠਾਣਾ ਫਤਿਹਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਆਰੰਭ ਕੀਤੀ ਗਈ ਹੈ ਇੱਕ ਮੈਨੂੰ ਥ੍ਰੈਟ ਆਇਆ ਏ ਮੁੰਡੇ ਵੱਲੋਂ ਜਦੋਂ ਮੈਂ ਆਪਣੀ ਵਾਈਫ ਨੂੰ ਡੱਕਿਆ ਵੀ ਮਤਲਬ ਉਹ ਤੇ ਨਾ ਗੱਲ ਕਰਦੀ ਤੇ ਉਹਨੇ ਅੱਗੋਂ ਮੁੰਡੇ ਨੇ ਮੈਨੂੰ ਧਮਕੀ ਲਿਖ ਕੇ ਪਾਈ ਆ ਵੀ ਜੇ ਤੂੰ ਜਾਂ ਤੈਨੂੰ ਤਲਾਕ ਦੇ ਦੇ ਨਹੀਂ ਤਾਂ ਫਿਰ ਤੇਰੇ ਘਰ ਆ ਕੇ ਗੋਲੀਆਂ ਮਾਰ ਕੇ ਜਾਊਗਾ ਇਹ ਵੀ ਮੈਂ ਥਾਣੇ ਲਿਖਾ ਕੇ ਆਇਆ ਤੇ ਇੱਥੇ ਵੀ ਕਾਰਵਾਈ ਅਜੇ ਤੱਕ ਕੋਈ ਨਹੀਂ ਹੋਈ ਤੇ WhatsApp ਤਨ ਕਾਲ ਆਈ ਕਿ ਕੋਈ ਨਹੀਂ WhatsApp ਮੈਸੇਜ ਆਇਆ ਏ ਟਾਪਿਕ ਹਾਂਜੀ ਮੇਰਾ ਨਾਮ ਲਿਖ ਕੇ ਕੀਤਾ ਏ ਜੀ ਉਹ ਨੰਬਰ ਨੰਬਰ ਤੋਂ ਤੇ ਹੋਊ ਬਾਈ ਨੰਬਰ ਬਾਹਰ ਦਾ ਜੀ ਬਾਹਰ ਦਾ ਹਾਂਜੀ ਹਾਂਜੀ ਅਸੀਂ ਸਾਰਾ ਚਾਹੁੰਦੇ ਆ ਵੀ ਜਿ ਜਿੰਨੇ ਮੈਨੂੰ ਥ੍ਰੈਟ ਦਿੱਤੀ ਆ ਉਹ ਸੋਨ ਨੂੰ ਲੱਭ ਕੇ ਤੇ ਉੱਤੇ ਵੀ ਕਾਰਵਾਈ ਕਰੇ ਹੁਣ ਜੇ ਕੱਲ ਨੂੰ ਮੇਰਾ ਕੋਈ ਨੁਕਸਾਨ ਹੋ ਗਿਆ ਤੇ ਮੇਰਾ ਤੇ ਛੋਟਾ ਜਿਹਾ ਜਵਾਗਿਆ ਜੀ ਉਹਦਾ ਜ਼ਿੰਮੇਵਾਰ ਮੇਰੀ ਮੌਤ ਦਾ ਕੌਣ ਹੋਊਗਾ ਪ੍ਰਸ਼ਾਸਨ ਹੋਊਗਾ ਹਾਂਜੀ ਹਾਂਜੀ ਗੁਰਮੀਤ ਸਿੰਘ ਜੀ ਜਿਨ੍ਹਾਂ ਨੇ ਸ਼ੂਟ ਸ਼ਟ ਕੀਤੀ ਕੀ ਲੱਗਦੀ ਸੀ ਤੁਹਾਨੂੰ ਉਹ ਮੇਰੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ ਮਤਲਬ ਪਿਓ ਬਣੇ ਸੀ ਮੇਰੇ ਹਾਂਜੀ ਐਸੇ ਰਿਸ਼ਤਾ ਕੀ ਰਿਸ਼ਤਾ ਮੇਰੇ ਚਾਚਾ ਜੀ ਆ ਉਹਨਾਂ ਨੇ ਕੱਲ ਸੂਇਸਾਈਡ ਕਾਲੀ ਕੀ ਸੀ ਮਾਮਲਾ ਕਿ ਉਹ ਮਜਬੂਰ ਹੋ ਗਏ ਸੂਇਸਾਈਡ ਸੂਇਸਾਈਡ ਕੱਲ ਡਿਟੇਲ ਚ ਦੱਸੋ ਕੀ ਕਰ ਹਾਂਜੀ ਸਰ ਸੂਇਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਹਾਂ ਦੋਹਾ ਕਦਰ ਤੋਂ ਆਇਆ ਹਾਂ ਘਰ ਠੀਕ ਹੈ ਜੀ ਮੈਂ ਦੱਸ ਕੇ ਨਹੀਂ ਆਇਆ ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਇਹ ਘਰ ਬਿਨਾਂ ਦੱਸੇ ਜਾਣਾ ਵਾ ਇਹ ਠੀਕ ਹੈ ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਕਿਸੇ ਮੁੰਡੇ ਨਾਲ ਬਾਹਰ ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਚ ਪੇੜਾ ਮਾਰੀਆਂ ਨੇ ਠੀਕ ਹੈ ਜੀ ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਚਲੋ 26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ ਤੇ ਪਿਆਰ ਨਾਲ ਬਹਿ ਕੇ ਨਵੇੜ ਲੈਂਦੇ ਆ ਤੇ ਉਹ ਆਂਦੇ ਵੀ ਨਹੀਂ ਮੈਂ ਜਾਣਾ ਹੀ ਜਾਣਾ ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚਲ ਠੀਕ ਹੈ ਨਹੀਂ ਜਾਂਦੇ ਉਹ ਬਾਰੂ ਜਿਹੜਾ ਮੁੰਡਾ ਸੀ ਕੀ ਨਾਮ ਕਿੱਥੋਂ ਦਾ ਜਗਨ ਮੁੰਡਾ ਉਹਦਾ ਪਿੰਡ ਨਹੀਂ ਪਤਾ ਜੀ ਹਾਂਜੀ ਆਨ ਪਛਤਾ ਸੀ ਹਾਂਜੀ ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ ਬੇਟੇ ਨੂੰ ਹਾਂਜੀ ਬੇਟੇ ਦਾ ਬੇਟਾ ਬੇਟਾ 5.5 ਸਾਲ ਦਾ ਹਾਂਜੀ ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਵੀ ਆਉਣਾ ਤੇਰਾ ਵਗਰੋਂ ਚਲ ਗਿਆ ਤੇ ਇਹਦੇ ਵਿੱਚ ਅਸੀਂ ਅਸੀਂ 26 ਤਰੀਕ ਦੀ ਐਫ ਆਈ ਆਰ ਕਰਾਈ ਆ ਥਾਣੇ ਠੀਕ ਹੈ ਉਹਨਾਂ ਦੇ ਨਾਲ ਇੱਕ ਬੰਦਾ ਇਧਰੋਂ ਵੇਹਲੀਆਂ ਚੋਂ ਮੋਤ ਵਾਰਿਆ ਐਮ ਸੀ ਸਾਡੇ ਇਧਰ ਰਾਮ ਗਿਆ ਜੀ ਉਹ ਜਾਂਦਾ ਰਿਹਾ ਵਾ ਜਿਹਦੇ ਕਰਕੇ ਕਾਰਵਾਈ ਨਹੀਂ ਹੋਈ ਨਹੀਂ ਤੁਸੀਂ ਦਰਖਾਸਤ ਦਿੱਤੀ ਦਰਖਾਸਤ ਦਿੱਤੀ 26 ਤਰੀਕ ਦੀ ਜਿਹੜੀ ਆਪ ਹਾਂਜੀ 22 ਤਰੀਕ ਦੀ ਦਰਖਾਸਤ ਦਿੱਤੀ ਆ ਜੀ ਜੇ ਪਹਿਲਾ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਜਾਣਾ ਅੱਛਾ ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਨ ਵੀ ਕਿੱਥੇ ਸਨ ਮੈਂ ਬਹੁਤ ਫੋਨ ਟਰਾਈ ਕੀਤੇ ਜੀ ਕੋਈ ਫੋਨ ਮੈਸੇਜ ਨਹੀਂ ਆਇਆ ਪਰ ਆ ਜਿਹੜੇ ਗਵੰਡੀਆਂ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ ਇਹਨਾਂ ਦੀ ਪੂਰੀ ਗਲਪਤ ਹੁੰਦੀ ਰਹੀ ਹੈ ਅੱਛਾ ਹਾਂ ਜੀ ਇਹ ਫਿਰ ਇਹਨਾਂ ਨੇ ਇਹਨਾਂ ਨੇ ਸੁਸਾਈਡ ਕਿਉਂ ਕੀਤੀ ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਦੋਵੇਂ ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਅੱਛਾ ਲੰਗਦੇ ਆਉਂਦੇ ਜਿਵੇਂ ਇੱਕ ਦਾ ਚੜਦੇ ਪਾਸੇ ਇੱਕ ਦਾ ਲੈਂਦੇ ਪਾਸੇ ਹਾਂਜੀ ਸਾਡਾ ਸੈਂਟਰ ਚ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ ਇਹ ਮਤਲਬ ਜਦਾਣ ਕਮਾਂਡ ਚ ਸਹੇਲੀਆਂ ਬਣੀਆਂ ਸੀ ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ ਇਹਨਾਂ ਦੋਹਾਂ ਨੂੰ ਸਾਰਾ ਪਤਾ ਹੀ ਹੈ ਲੈਣਗੇ ਨਾਲ ਸਾਰੀਆਂ ਇਕੱਠੀਆਂ ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਖਾ ਕੇ ਆਏ ਜੇ ਉੱਥੇ ਪੈਰ ਵਹੀ ਹੁੰਦੀ ਤੇ ਸਾਡਾ ਜੀ ਕੱਲ ਪੱਜਣਾ ਸੀ ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਇਹ ਇਹ ਇਹਨਾਂ ਨੂੰ ਖਜਾਖ ਜਾ ਕੇ ਲੰਗਦੀਆਂ ਸੀ ਹੁਣ ਇੱਥੋਂ ਲੰਘਣਾ ਇਧਰੋਂ ਵੇਖ ਕੇ ਜਿੱਦਾਂ ਟਿਚਕਰਾਈਆਂ ਕਰਨੀਆਂ ਯਾਨੀ ਥ੍ਰੈਡ ਕਰ ਥ੍ਰੈਡ ਕਰਦੀਆਂ ਹਾਂਜੀ ਅੱਛਾ ਤੇ ਤੁਹਾਡੀ ਜਿਹੜੀ ਨੋਹ ਆ ਉਹ ਕਿਤੇ ਹਾਂਜੀ ਉਹਨੂੰ ਲਾ ਕੇ ਕਰਦੇ ਹਾਂ ਹਾਂਜੀ ਹਾਂਜੀ ਤੇ ਉਹਨੂੰ ਇਹ ਉਹਦੇ ਹਲ ਵੇਖ ਹੁਣ ਜਦੋਂ ਇੱਥੇ ਅਸੀਂ ਖਲੋਤੇ ਆਂ ਤੇ ਸਾਡੇ ਹਲ ਵੇਖ ਕੇ ਕੋਈ ਕਰੂਗਾ ਤਾਂ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੋਹਤੀ ਘਰੋਂ ਗਈ ਆ ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਸੋਸਾਇਟੀ ਕਰ ਲਈ ਕੀ ਕਹਤਾ ਇੱਥੇ ਇੱਕ ਜਾ ਕੇ ਇਹ ਇੱਧਰ ਸਾਡੀ ਪਹਿਲੀ ਆ ਜੀ ਕਬਰਾਂ ਦੇ ਲਾਗੇ। ਪਹਿਲੀ ਆ ਗਈ। ਹਾਂਜੀ ਉੱਥੇ ਆਗੇ ਗੋਲੀ ਗਾਲੀਆਂ ਖਾਲੀਆਂ। ਸੱਚੇ ਪੂਲਸ ਕਾਰਵਾਈ ਹੋਈ ਹੈ। ਉਸ ਕਾਰਵਾਈ ਅਜੇ ਤਾਂ ਜੀ ਕੱਲ ਪਰਚਾ ਲਿਖਿਆ ਵਾ। ਕੀ ਤੇ ਕਿਹਦੇ ਤੇ ਹੋਈ ਆ? ਦੋਹਾਂ ਇਹਨਾਂ ਤੇ ਆ ਜੀ। ਹਾਂਜੀ ਇੱਕ ਵਾਈਫ ਤੇ ਆ ਤੇ ਇੱਕ ਮੁੰਡੇ ਦੇ ਆ ਜਿਹੜਾ ਅੰਮ੍ਰਿਤਾ। ਮੁੰਡੇ ਦੀ ਪਛਾਣ ਹੋਈ ਦੀ ਕਿੱਥੋਂ ਦਾ? ਨਹੀਂ ਪਿੰਡ ਦਾ ਪਤਾ ਨਹੀਂ ਲੱਗਿਆ। ਤੁਹਾਡੀ ਵਾਈਫ ਕਿੱਥੇ ਆ? ਇਹ ਮੈਨੂੰ ਨਹੀਂ ਪਤਾ ਜੀ ਉਹਦਾ ਭਰਾ ਦਾ ਫੋਨ ਆਉਂਦਾ ਵੀ ਸਾਡੇ ਕੋਲ ਆ ਪਰ ਭਰਾ ਤੇ ਖੁਦ ਬਾਹਰ ਆ। ਉਹ ਭਰਾ ਕਿੱਥੇ ਆ? ਪਰਾ ਦੁਹਾਗਾ ਤਰਜਾ ਕਿੱਥੇ ਤੁਹਾਡੇ ਸਾਰੇ ਮੇਰੇ ਹਰਸ਼ੇਸ਼ੀ ਨੇ ਬਸ ਅਸੀ ਨੇ ਰਾਜੇਸ਼ਾਸੀ ਨੇ ਹਾਂਜੀ ਤੁਹਾਡੇ ਮਜੀਤ ਸਿੰਘ ਵੀ ਲੰਘੇ ਸੀ ਫਿਰ ਪਰਾ ਹੀ ਵੱਡੇ ਗੱਲ ਹੋਈ ਇਹ ਉਹਨਾਂ ਨੇ ਸੁਸਾਇਟੀ ਆ ਜੀ ਮੇਰੇ ਈਆਂ ਨੂੰ ਮਤਲਬ ਕਿ ਮਡੇ ਰਿਲੇਸ਼ਨ ਵਿੱਚ ਹੀ ਉਹ ਤੋਂ ਪਰੇਸ਼ਾਨ ਹੋ ਕੇ ਇਹਨਾਂ ਨੇ ਸੁਸਾਇਟੀ ਕਰ ਲਿਆ ਜੀ ਜੀ ਪਹਿਲਾਂ ਤੱਕਿਆ ਕਿੱਥਿਆ ਵੀ ਸੀ ਹਾਂਜੀ ਤੱਕਿਆ ਟੱਕਿਆ ਵੀ ਸੀਗੀ ਹਾਂਜੀ ਪਲੋਂ ਨੂੰ ਦੇਖ ਬਾਰੇ ਨਹੀਂ ਪਤਾ ਉਹਨੇ ਪਤਾ ਲੱਗ ਗਿਆ ਚਲੀ ਗਈ ਇਹ ਫਿਰ ਇਹਨੇ ਕਿਉਂ ਕੀਇ ਕਿ ਪਰੇਸ਼ਾਨੀ ਚਾਣ ਕੇ ਕਰ ਲਿਆ ਨਾ ਹਾਂਜੀ ਆ 2003 ਦੇ ਸਾਲਿਆਂ ਸਾਡੀ ਨੌਂ ਦੀਆਂ ਜਿਹੜੀਆਂ ਰਜਨੀ ਤੇ ਜੀ ਸੰਦੀਪ ਕੌਰ ਇਹ ਪਰੇਸ਼ਾਨ ਕਰਦੇ ਆ ਨੰਗਦੇ ਆਂਦੇ ਆਂ ਟੀਚਰਾਂ ਨੂੰ ਟੀਚਰਾਂ ਕਰਦੀਆਂ ਸੀ ਕੋਈ ਇਦਾਂ ਦਾ ਹਸਤਾ ਫਿਰ ਜਿਹਦੇ ਵਿੱਚ ਹੋਰ ਟੈਨਸ਼ਨ ਲੱਗਿਆ ਜ਼ਿਆਦਾ ਇਦਾਂ ਕਰਦੇ ਆਂ ਅਨਸਰ ਕੀ ਮਨਜੀਤ ਸਿੰਘ ਸੁਸ਼ੱਕੇ ਦੇਖੋ ਜੀ ਅੱਜ ਸਾਨੂੰ ਥਾਣਾ ਫਤੇਗੜ ਚੂੜੀਆਂ ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ son of ਦਰਸ਼ਨ ਸਿੰਘ ਜੋ ਕਿ ਵਾਰਡ ਨੰਬਰ 1 ਫਤੇਗੜ ਚੂੜੀਆਂ ਦਾ ਰਹਿਣ ਵਾਲਾ ਆ ਇਹਨੇ ਕੱਲ ਕੋਈ ਜਰੀਲੀ ਚੀਜ਼ ਜਿਹੜੀ ਖਾ ਲਈ ਸੀ ਜਿਸ ਕਰਕੇ ਇਲਾਜ ਲਈ ਨਿਊ ਲਾਈਫ ਹਸਪੀਟਲ ਅੰਮ੍ਰਿਤਸਰ ਮੁਜੀਠਾ ਰੋਡ ਵਿਖੇ ਇਲਾਜ ਹਦੀਨ ਸੀ ਜਿਸ ਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ ਇਸ ਸਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ ਅਫ ਇੰਦਰਜੀਤ ਸਿੰਘ ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ ਉਹਦਾ ਬਿਆਨ ਕਲੰਬੰਦ ਕੀਤਾ ਗਿਆ ਜਿਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸਦੀ ਵਾਈਫ ਕੋਮਲਪ੍ਰੀਤ ਕੌਰ ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ ਤੇ ਇਸ ਤੋਂ ਲਾ ਇੱਕ ਹੋਰ ਵਿਅਕਤੀ ਗगन ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸਦੇ ਚਾਚੇ ਮਨਜੀਤ ਸਿੰਘ ਨੇ ਕੋਈ ਜਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ 18 ਫਤੇਗੜ ਚੂੜੀਆਂ ਵਿਖੇ ਜੁਰਮ 108 35 ਬੀ ਐਨ ਐਸ ਤਹਿਤ ਮੁਕਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ ਸਰ ਗ੍ਰਿਫਤਾਰੀ ਹੋਈ ਬਿਲਕੁਲ ਜੀ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਰੇਡ ਕੀਤੇ ਜਾ ਰਹੇ ਆ ਜਲਦੋ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਸਰ ਜੀ ਦੂਜੀਆ ਵੀ ਮੀਡੀਆ ਕਿਹੋ ਜਿਹਾ ਇਹ ਜੀ ਆਪਣਾ ਰਜਨੀ ਤੇ ਮਨਦੀਪ ਕੌਰ ਨਾਮ ਦੀਆਂ ਔਰਤਾਂ ਨੇ ਇਹ ਫਤੇਗੜ ਚੂੜੀਆਂ ਦੀਆਂ ਰਹਿਣ ਆਲੀਆਂ ਨੇ ਇਹ ਦੇ ਲੋਕ ਇਹਨਾਂ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ।